ਜਾਣਾ ਅਸੀਂ ਵੀ ਦਿੱਲੀ ਨੂੰ।
ਪਾਣੀ ਦਾ ਛਿੱਟਾ ਪੈ ਗਿਆ ਫਿਰ ਇਹਨੂੰ।
ਕੀ ਨਾਮ ਹੈ ਤੁਹਾਡਾ ਜੀ?
ਰਜਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਪੰਜਾਬੀ ਬਾਗ ਜੀ, ਰਿਟਾਇਰ ਸਾਇੰਸ ਮਾਸਟਰ ਜੀ ਮੈਂ।
ਅੱਛਾ, ਕੀ ਅਹ, ਹੋਇਆ ਘਟਨਾ ਵਾਪਰੀ?
ਗੱਡੀ ਬਾਹਰ ਖੜ੍ਹੀ ਸੀਗੀ ਜੀ ਸਵੇਰੇ, ਮੈਂ ਬੱਚਿਆਂ ਨੂੰ ਛੱਡ ਕੇ ਪੋਤੀ ਨੂੰ ਆਪਣੀ ਨੂੰ ਗੱਡੀ ਬਾਹਰ ਖੜ੍ਹਾਤੀ, ਤਾਂ ਉੱਥੇ ਫਿਰ ਜਦੋਂ ਬਾਹਰ ਦੇਖਿਆ ਧੁੱਪ 'ਚ ਬੈਠਾ snake ਸੀ cobra. ਉਹ ਕੁੱਤਿਆਂ ਤੋਂ ਡਰਦਾ ਕਿਤੇ ਨਾ ਗੱਡੀ ਦੇ ਪਿੱਛੇ ਆ ਗਿਆ। ਪਿੱਛੇ ਆ ਕੇ ਉਹ ਫਿਰ ਖੜ੍ਹ ਗਿਆ ਫਣ ਚੱਕ ਕੇ। ਮੈਂ ਮਾੜਾ ਜਿਹਾ ਛੇੜਿਆ ਤਾਂ ਗੱਡੀ ਦੇ ਬੈਕ 'ਤੇ ਚਲਿਆ ਗਿਆ, ਅੰਦਰ ਵੜ ਗਿਆ। ਫਿਰ ਫੋਨ ਫਾਨ ਕਰਿਆ, ਫਿਰ ਇਹਨਾਂ ਦਾ ਨੰਬਰ ਲਿਆ ਜੀ ਰੈਸਕਿਊ ਵਾਲਿਆਂ ਦਾ। ਇਹਨਾਂ ਨੇ ਫਿਰ ਆ ਕੇ ਕੱਢਿਆ ਜੀ, ਘੰਟਾ ਡੇਢ ਘੰਟਾ ਲਾ ਕੇ। ਗੱਡੀ ਆਪਣੀ ਉੱਥੇ ਲਿਜਾ ਕੇ ਵਾਸ਼ ਵਾਸ਼ਿੰਗ 'ਤੇ ਲਿਫਟ 'ਤੇ ਲਾ ਕੇ ਗੱਡੀ ਸੀਟ 'ਤੇ ਯਾਰ ਪੈਟਰੋਲ ਵਾਲੀ ਟੈਂਕੀ ਦੇ ਗੱਭੇ ਬੈਠਾ ਸੀ।
ਹੁਣ ਡਰ ਹੈਗਾ ਹੁਣ ਨਹੀਂ ਮਨ 'ਚ ਕੋਈ ਵਹਿਮ ਹੈ?
ਨਹੀਂ, ਹੁਣ ਨਹੀਂ ਡਰ ਜੀ, ਹੁਣ ਤਾਂ ਆਪਣੇ ਸਾਹਮਣੇ ਨਿਕਲ ਗਿਆ। ਹੂੰ ਹੁਣ ਕੋਈ ਮਨ ਡਰ ਨਹੀਂ ਹੈਗਾ ਜੀ।
ਚੈੱਕ ਕਰ ਲਈ ਹੁਣ ਗੱਡੀ ਤਸੱਲੀ?
ਹਾਂਜੀ, ਗੱਡੀ ਚੈੱਕ ਕਰ ਲਈ, ਆਪਣੇ ਸਾਹਮਣੇ ਹੀ ਕੱਢਿਆ ਉੱਥੇ ਖੜ੍ਹਾ ਕੇ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਰਿਟਾਇਰ ਹਾਂ ਜੀ ਸਾਇੰਸ ਮਾਸਟਰ ਮਾਨੂਪੁਰ ਸਕੂਲ ਤੋਂ। ਹੁਣ ਤਾਂ ਵਿਹਲੇ ਹੀ ਹਾਂ, ਘਰੇ ਹੀ ਹਾਂ ਜੀ।
ਗੱਡੀ ਕਿੰਨੇ ਕੁ ਦਿਨ ਹੋ ਗਈ ਸੀ ਚਲਾਈ ਨੂੰ ਗੱਡੀ?
ਗੱਡੀ ਅੱਜੇ ਚਲਾਈ ਹੈ ਜੀ ਸਵੇਰੇ।
ਅੱਛਾ।
ਸਵੇਰੇ ਮੈਂ ਆਪਣੀ ਪੋਤੀ ਨੂੰ ਮਵਲੀਨ ਕੌਰ ਨੂੰ ਏ ਐਸ ਮਾਡਰਨ ਸਕੂਲ 'ਚ ਛੱਡ ਕੇ ਆਇਆ। ਉਹ ਤੋਂ ਬਾਅਦ ਮੈਂ ਗੱਡੀ ਬਾਹਰ ਲਾਤੀ ਲਿਆ ਕੇ ਧੁੱਪ 'ਚ, ਅਤੇ ਉੱਥੇ ਹੀ ਸੀਗਾ ਇਹ ਕੋਲੇ ਕਿਤੇ ਖੜ੍ਹਾ, ਕੁੱਤਿਆਂ ਖਾਤਰ ਡਰਦਾ ਅੰਦਰ ਆ ਵੜਿਆ।
ਇਹ ਤੁਹਾਡੇ ਸਾਹਮਣੇ ਵੜਿਆ ਅੰਦਰ?
ਹਾਂ, ਸਾਹਮਣੇ ਵੜਿਆ ਜੀ, ਮੇਰੇ ਸਾਹਮਣੇ ਅੰਦਰ ਵੜਿਆ, ਸਾਹਮਣੇ ਵੜਿਆ, ਸਾਹਮਣੇ ਹੀ ਕੱਢਿਆ ਇਹਨਾਂ ਨੇ। ਹਾਂਜੀ।
ਕਿੰਨਾ ਕੁ ਟਾਈਮ ਲੱਗ ਗਿਆ ਹੁਣ ਕੱਢਣ ਨੂੰ?
ਕੱਢਣ ਨੂੰ ਲੱਗ ਗਿਆ ਡੇਢ ਘੰਟਾ ਲੱਗ ਗਿਆ ਹੋਣਾ ਜੀ, ਘੰਟਾ ਡੇਢ ਘੰਟਾ। ਘੰਟਾ ਡੇਢ ਘੰਟਾ ਅਸੀਂ ਵੇਟ ਕਰੀ, ਆਲੇ ਦੁਆਲੇ ਬੈਠੇ ਦੇ ਸਾਰਾ ਮਹੱਲੇ ਵਾਲੇ ਕੁਰਸੀਆਂ ਡਾਹ ਕੇ ਵੀ ਗਿਰਦਾ ਨਿਕਲਦਾ ਤਾਂ ਨਹੀਂ। ਨਿਕਲਿਆ ਆਇਆ ਜੀ, ਫਿਰ ਅੱਧਾ ਕੁ ਫੁੱਟ ਨਿਕਲਿਆ, ਫਿਰ ਵਾਪਸ ਚਲਿਆ ਗਿਆ।
ਗੱਡੀ ਕਿਹੜੀ ਹੈ ਤੁਹਾਡੀ?
ਆਲਟੋ ਆ ਜੀ।
ਤੇ ਕਿੱਥੇ ਵੜਿਆ, ਕਿੱਥੇ ਹੋਇਆ ਸੀਗਾ?
ਵੜਿਆ ਤਾਂ ਇਹ ਪਿੱਛੇ ਸੀਗਾ ਜੀ, ਆਪਣੇ ਪਿੱਛੇ ਸੀਗਾ ਜੀ, ਪਿੱਛੇ ਜਿਹੜੀ ਟਾਇਰਾਂ ਤੋਂ ਹੋ ਕੇ ਉੱਪਰ ਨਿਕਲ ਗਿਆ ਟੈਂਕੀ 'ਤੇ, ਅਤੇ ਸੀਟ ਔਰ ਟੈਂਕੀ ਦੇ ਗੱਭੇ ਜਾ ਕੇ ਆਪਣੀ ਸਟੇਅ ਕਰ ਲਈ ਉਹਨੇ।
ਪਹਿਲਾਂ ਤੁਸੀਂ ਟਰਾਈ ਕੀਤੀ ਕੱਢਣ ਦੀ?
ਪੈਰਾਂ ਕੱਢ ਕੀਤੀ ਜੀ ਅਸੀਂ, ਫਿਰ ਚੁੱਪ ਕਰਕੇ ਬੈਠੇ, ਫਿਰ ਡੱਕੇ ਡੁੱਕੇ ਮਾਰੇ ਕਾਫੀ। ਫਿਰ ਇੱਕ ਵਾਰੀ ਅੱਧਾ ਕੁ ਘੰਟਾ, ਅੱਧਾ ਕੁ ਬਾਹਰ ਆ ਗਿਆ ਸੀ ਇੱਕ ਵਾਰੀ, ਥੀਮਟ ਥੂਮਟ ਵੀ ਮਾਰੀ ਅਸੀਂ। ਉਹ ਬਾਹਰ ਆ ਗਿਆ, ਲਟਕ ਗਿਆ, ਲਟਕ ਕੇ ਜੋ ਕੁੱਤਾ ਕੋਲ ਨੂੰ ਚਲੇ ਗਿਆ, ਫਿਰ ਵਾਪਸ ਚਲਿਆ ਗਿਆ।
ਅ, ਮਾਣਕ ਜੀ, ਜਿਹੜੇ ਅ, ਸੱਪ ਵੜ ਗਿਆ ਸੀਗਾ, ਕਿੰਨੀ ਕੁ ਮੁਸ਼ੱਕਤ ਕਰਨੀ ਪੈ ਗਈ ਤੇ ਕਿਹੜੀ ਨਸਲ ਦਾ ਸੱਪ ਸੀ?
ਸਰ, ਇਹ ਇੱਕ ਇੰਡੀਅਨ ਸਪੈਕਟੀਕਲਡ ਕੋਬਰਾ ਸੀ ਅਤੇ ਜਿਹੜਾ ਟੌਪ ਚਾਰ ਜਿਹੜੇ ਜ਼ਹਿਰੀਲੇ ਸੱਪ ਆ, ਉਹਨਾਂ ਦੇ ਵਿੱਚੋਂ ਇੱਕ ਹੁੰਦਾ। ਇਹ ਕਾਰ ਦੇ ਵਿੱਚ ਨਾ ਜਿਹੜਾ ਫਿਊਲ ਟੈਂਕ ਔਰ ਚੈਸੀ ਦੇ ਵਿੱਚ ਜਗ੍ਹਾ ਹੁੰਦੀ ਆ, ਉਹਦੇ ਵਿੱਚ ਲੁੱਕ ਕੇ ਬੈਠ ਗਿਆ ਸੀ। ਫਿਰ ਇਹਨੂੰ ਕੱਢਣ ਨੂੰ ਹੀ ਸਾਨੂੰ ਡੇਢ ਘੰਟਾ ਤਕਰੀਬਨ ਲੱਗ ਗਿਆ, ਕਾਰ ਵਾਸ਼ ਦੇ ਉੱਤੇ, ਲਿਫਟ ਦੇ ਉੱਤੇ ਗੱਡੀ ਚੱਕ ਕੇ। ਅਤੇ ਇੱਦਾਂ ਦਾ ਜਿਹੜਾ ਕੇਸ ਹੁੰਦਾ ਨਾ, ਹਮੇਸ਼ਾ ਸਾਡੇ ਲਈ ਜਿਹੜਾ ਰੈਸਕਿਊਅਰ ਹੁੰਦਾ ਉਹਦੇ ਲਈ ਖਤਰੇ ਵਾਲਾ ਹੋ ਜਾਂਦਾ, ਕਿਉਂਕਿ ਸੱਪ ਨਾ ਸਾਡੇ ਸਿਰ ਦੇ ਲੈਵਲ 'ਤੇ ਹੁੰਦਾ ਬਿਲਕੁਲ, ਅਤੇ ਉਹ ਲਿਫਟ ਦਾ ਵੀ ਖਤਰਾ ਹੁੰਦਾ। ਕਈ ਵਾਰੀ ਇਹ ਹੁੰਦਾ ਲਿਫਟ ਥੱਲੇ ਨੂੰ ਆ ਜਾਂਦੀ ਹੈ, ਗਿਰ ਜਾਂਦੀ ਹੈ, ਅਤੇ ਸਾਡੇ ਨਾਲ ਹੋਇਆ ਵੀ ਇਸ ਵਾਰ ਵੀ ਹੋਇਆ ਕਿ ਲਿਫਟ ਕੰਮ ਕਰਦੇ ਕਰਦੇ ਦੋ ਤਿੰਨ ਵਾਰ ਨੀਚੇ ਨੂੰ ਹੋ ਗਈ, ਅਤੇ ਫਿਰ ਇਹ ਸਾਰਾ ਸ ਜਿਹੜਾ ਸਥਿਤੀਆਂ ਹੈਗੀਆਂ ਇਹ ਕਾਫੀ ਖਤਰਨਾਕ ਬਣ ਜਾਂਦੀਆਂ ਨੇ।
ਤੇ ਕਿੰਨੇ ਕੁ ਫੁੱਟ ਦਾ ਸੀਗਾ ਸੱਪ ਅੰਦਾਜ਼ਾ?
ਇਹ ਤਕਰੀਬਨ ਤਿੰਨ ਕੁ ਫੁੱਟ ਦਾ ਸੱਪ ਸੀਗਾ।
ਜਿੱਦਾਂ ਕਿ ਸਰਦੀਆਂ ਦਾ ਵੈਦਰ ਹੈ, ਅੱਜ ਕੱਲ੍ਹ ਵੀ ਸੱਪ ਇਹ ਅ, ਆ ਸਕਦੇ ਨੇ ਇਹਨਾਂ ਦਿਨਾਂ 'ਚ?
ਹੂੰ ਦੇਖੋ, ਜਿਹੜੀ ਡਿਸਟਰਬੈਂਸ ਹੀ ਇੰਨੀ ਵੱਧ ਚੁੱਕੀ ਆ, ਅਸੀਂ ਨਾ ਮਤਲਬ ਸਫਾਈ ਦੇ ਨਾਮ 'ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਸਾਰੀਆਂ ਝਾੜੀਆਂ ਝੂੜੀਆਂ ਹੈਗੀਆਂ ਸਾਫ਼ ਹੋ ਜਾਣ, ਪਰ ਗੱਲ ਇਹ ਹੈ ਕਿ ਸਾਨੂੰ ਇਹ ਮੰਨ ਕੇ ਚੱਲਣਾ ਪਊਗਾ ਕਿ ਜਿਹੜੇ ਸੱਪ ਹੈਗੇ ਸਾਡੇ ਖਾਲੀ ਪਲਾਟਾਂ ਦੇ ਵਿੱਚ ਰਹਿੰਦੇ ਹੀ ਨੇ, ਅਤੇ ਜਦ ਅਸੀਂ ਮਤਲਬ ਝਾੜੀਆਂ ਝੂੜੀਆਂ ਸਾਫ਼ ਕਰ ਦਿੰਦੇ ਹਾਂ ਤਾਂ ਉਹ ਉਹਨਾਂ ਨੂੰ ਲੁਕੋ ਨਹੀਂ ਮਿਲਦਾ ਉੱਥੇ ਲੁਕਣ ਨੂੰ। ਫਿਰ ਕਈ ਵਾਰੀ ਕੁੱਤੇ ਵੀ ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਜਿੱਦਾਂ ਕਿ ਹੁਣ ਇਹਨਾਂ ਨੇ ਦੱਸਿਆ। ਅਤੇ ਉਹ ਫਿਰ ਉਹ ਇੱਕ ਹੋਰ ਵੀ ਦੇਖੋ ਫੈਕਟਰ ਹੈਗਾ ਕਿ ਸਰਦੀਆਂ ਦੇ ਵਿੱਚ ਸੱਪ ਸਨਬਾਸਕਿੰਗ ਕਰਦੇ ਨੇ, ਧੁੱਪਾਂ ਦੇ ਵਿੱਚੋਂ ਨਿਕਲ ਕੇ ਉਹ ਧੁੱਪ ਸੇਕਦੇ ਨੇ, ਅਤੇ ਇਸ ਕਰਕੇ ਮਤਲਬ ਉਹ ਜੇ ਉਹਨਾਂ ਨੂੰ ਕੋਲ ਲੁਕੋ ਹੋਵੇ ਤਾਂ ਉਹ ਲੁਕੇ ਰਹਿੰਦੇ ਨੇ ਅਤੇ ਉਹ ਸੱਜੇ ਖੱਬੇ ਕਿਤੇ ਵੜਦੇ ਨਹੀਂ ਹੈਗੇ, ਨਾ ਕਿਸੇ ਦੇ ਘਰ 'ਚ ਵੜਨ, ਨਾ ਕਿਤੇ ਉਹ ਮਤਲਬ ਕਿਸੇ ਦੀ ਕਾਰ 'ਚ ਵੜਨ। ਤਾਂ ਪਰ ਜਦ ਅਸੀਂ ਮਤਲਬ ਉਹਨਾਂ ਦਾ ਰਹਿਣ ਬਸੇਰਾ ਖਰਾਬ ਕਰ ਦਿੰਦੇ ਹਾਂ, ਫਿਰ ਉੱਥੋਂ ਦੀ ਇਹ ਭੱਜਦੇ ਨੇ ਅਤੇ ਫਿਰ ਇੱਦਾਂ ਦੀ ਥਾਵਾਂ 'ਚ ਵੜ ਜਾਂਦੇ ਆ।